ਸਰ, ਜਲਦੀ ਕਰ ਦਿਓ ਜਰਾ ਜੀ।
ਕਰੀਏ ਕਿਉਂਕਿ ਹੁਣ ਨਾ ਇਹਨਾਂ ਦੀ ਮੀਟਿੰਗਸ ਹੈਗੀਆਂ।
ਥੋੜੀ ਜਿਹੀ
ਠੀਕ।
ਆਓ ਗੱਲਬਾਤ ਕਰੀਏ ਅੱਜ ਪੌਦੇ ਇੱਕ ਪੇੜ ਦੇਸ਼ ਕੇ ਨਾਮ ਪਰ ਤੇ ਵੀ ਕੇ ਕਪੂਰ ਸਾਹਿਬ ਦਾ ਇੰਜੀਨੀਅਰ ਐਕਸੀਅਨ ਜੋ ਉਹਨਾਂ ਨਾਲ ਗੱਲਬਾਤ ਕਰ ਰਹੇ ਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ Coordination Committee of All Employees P W D B and R ਦੇ ਵਿੱਚ ਪਲੇਟਫਾਰਮ ਦੇ ਉੱਤੇ P W D rest house Jalandhar cantt ਦੇ ਵਿੱਚ ਸੱਠ ਪੌਦੇ ਜਿਹੜਾ ਹੈਗਾ, ਜਿਹਦਾ ਪੁਰਸ਼ਾਰਥ ਕੀਤਾ ਸਾਡੇ ਏਕ ਪੇੜ ਦੇਸ਼ ਕੇ ਨਾਮ ਸੰਸਥਾ ਦੇ ਸਾਥੀ ਵਰਿੰਦਰ ਕੁਮਾਰ ਜੀ ਨੇ, ਉਹਨਾਂ ਦੇ ਸਹਿਯੋਗ ਨਾਲ ਔਰ ਤਾਲਮੇਲ ਕਮੇਟੀ ਦੇ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ, ਸਾਰੇ ਆਫੀਸਰ ਸਾਹਿਬਾਨ ਦੇ ਸਹਿਯੋਗ ਨਾਲ, ਸਾਰੇ EMPLOYEES ਦੇ ਸਹਿਯੋਗ ਦੇ ਨਾਲ, ਅ, ਪ੍ਰਦੁਮਨ ਸਿੰਘ ਠੁਕਰਾਲ ਜੀ ਜਿਹੜੇ ਹੈਗੇ ਆ ਸਾਡੇ ਜ਼ਿਲ੍ਹਾ ਪ੍ਰਧਾਨ ਏਕ ਪੇੜ ਦੇਸ਼ ਕੇ ਨਾਮ ਅ, ਸਮਿਤੀ ਜਲੰਧਰ, ਇਹਨਾਂ ਦੀ ਅ, ਪ੍ਰਧਾਨਗੀ ਹੇਠ ਗੁਰੂਦੇਵ ਵਾਸੂਦੇਵ ਸ਼ਰਮਾ ਜੀ ਜਿਹੜੇ ਫਾਊਂਡਰ ਚੇਅਰਮੈਨ ਨੇ ਕੋਆਰਡੀਨੇਸ਼ਨ ਕਮੇਟੀ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਹ ਜਿਹੜਾ ਅੱਜ ਵ੍ਰਿਕਸ਼ਾਰੋਪਣ ਕਰ ਰਹੇ ਹਾਂ, ਸੱਠ ਪੌਦੇ ਇੱਥੇ ਲਗਾ ਰਹੇ ਹਾਂ। ਔਰ ਜਿਹੜੇ ਵੀ ਅ, ਸਾਡੇ ਅ, ਸਾਥੀ ਆਫੀਸਰ ਸਾਹਿਬਾਨ ਜਾਂ ਮੈਂਬਰ ਸਾਹਿਬਾਨ ਇਹ ਪੌਦੇ ਲਗਾ ਰਹੇ ਨੇ, ਉਹ ਕਮਿਟਮੈਂਟ ਕਰ ਰਹੇ ਨੇ ਕਿ ਇਹਨਾਂ ਪੌਦਿਆਂ ਨੂੰ ਪਾਲਣ ਦਾ ਪੂਰਾ ਪੂਰਾ ਪ੍ਰਯਾਸ ਕੀਤਾ ਜਾਏਗਾ। ਧੰਨਵਾਦ, ਧੰਨਵਾਦ ਮਾਧੋਪੁਰੀ ਜੀ ਦਾ ਕਿ ਉਹ ਸਾਡੇ ਹਰ ਇਵੈਂਟ ਨੂੰ ਜਿਹੜਾ ਹੈਗਾ ਕਵਰ ਕਰਨ ਦੀ ਕੋਸ਼ਿਸ਼ ਕਰਦੇ ਨੇ।
ਇਹ ਸਨ ਵੀ ਕੇ ਕਪੂਰ, ਇੱਕ ਪੇੜ ਦੇਸ਼ ਕੇ ਨਾਮ ਪਰ। ਸਾਥ ਹਮਾਰੇ ਯੂਟਿਊਬ ਚੈਨਲ ਇਸ ਸੰਸਥਾ ਦਾ ਬਹੁਤ ਬਹੁਤ ਧੰਨਵਾਦ।
ਚਲੋ ਆਓ। ਪ੍ਰਧਾਨ ਜੀ ਆ ਜਾਓ।
ਮੂੰਹ ਅੰਦਰ ਕਰੋ।
ਰਣਜੀਤ, ਆ ਫੋਟੋ ਯਾਰ ਖਿੱਚਣੀ ਹੈ, ਬਹੁਤ ਜ਼ਰੂਰੀ ਹੈ। ਮੈਂ ਮੈਂ
ਚੀਫ ਸਾਹਿਬ ਤੇਰਾਮ ਕਤਨੋਰੀਆ ਜੀ ਆਪਣੇ ਹੱਥਾਂ ਨਾਲ ਪਹਿਲਾ ਪੌਦਾ ਲਗਾ ਕੇ ਅੱਜ ਮਿਸ਼ਨ ਦੀ ਇਹ ਸ਼ੁਰੂਆਤ ਕਰ ਰਹੇ ਆ ਪੌਦਾ ਰੋਪਣ ਦੀ। ਔਰ ਇਸ ਤੋਂ ਬਾਅਦ ਸਾਰੇ ਆਫੀਸਰ ਸਾਹਿਬਾਨ, ਪ੍ਰਧਾਨ ਪ੍ਰਦੁਮਨ ਸਿੰਘ ਠਕਰਾਲ ਜੀ, ਬਲਦੇਵ ਰਾਜ ਜੀ, ਐਕਸੀਅਨ ਸਾਹਿਬ, ਗੁਰੂਦੇਵ ਵਾਸੂਦੇਵ ਸ਼ਰਮਾ ਜੀ, ਸੀਐਚਡੀ ਮੈਡਮ ਔਰ ਸਾਰੇ ਜਿਹੜਾ ਹੈਗਾ ਇਹ ਪੌਦੇ ਆਪਾਂ ਲਗਾ ਰਹੇ ਹੈਗੇ ਔਰ ਇਹਦਾ ਲਾਈਵ ਕਵਰੇਜ ਕਰ ਰਹੇ ਨੇ ਸਾਡੇ Avtar Singh Madhopuri. Okay sir, thank you sir. ਆਣਾ ਸਰ, ਨਰਸਰੀ ਆਣਾ। Thank you.
ਇਸੀ ਮੇਂ ਡਾਲ ਦੀਜੀਏ।
ਤੁਸੀਂ ਵਿੱਚ ਨਾ ਰੱਖੋ, ਅਸੀਂ ਆਹ ਰੱਖਣੇ।
ਹਾਂ, ਕੱਟ, ਹਾਂ, ਕੱਟ ਲਓ।
ਉਹ ਨਾ ਕਰ ਬਈ।
ਐਕਸੀਅਨ ਸੰਦੀਪ ਵਰਮਾ ਜੀ ਪੌਦਾ ਲਗਾ ਰਹੇ ਨੇ ਆਪਣੇ ਸ਼ੁਭ ਹੱਥਾਂ ਦੇ ਨਾਲ। ਰਿਟਾਇਰਮੈਂਟ ਇਹਨਾਂ ਦੀ ਨੇੜੇ ਹੈ ਤੀਹ ਸਤੰਬਰ ਨੂੰ, ਉਸ ਤੋਂ ਪਹਿਲੇ ਯਾਦਗਾਰੀ ਪੌਦਾ ਲਗਾ ਕੇ ਜਾ ਰਹੇ ਨੇ। ਹਾਂਜੀ,
ਸ਼ਰਮਾ ਸਾਹਿਬ।
ਗੁਰਦੇਵ ਵਾਸੂਦੇਵ ਸ਼ਰਮਾ ਜੀ। ਉਹ ਰੰਬਾ ਦਈਓ ਯਾਰ। ਔਰ ਸਾਡੇ ਕੋਲ ਜਿਹੜੇ ਬਿਆਸੀ ਸਾਲ ਦੀ ਉਮਰ ਦੇ ਵਿੱਚ ਵੀ ਅਠਾਈ ਸਾਲ ਦੇ ਮੁੰਡੇ ਵਾਂਗੂ ਕੰਮ ਕਰ ਰਹੇ ਨੇ, ਸਾਡੇ ਨਾਲ ਸਾਨੂੰ ਲੀਡ ਕਰ ਰਹੇ ਨੇ।
ਬਿਆਸੀ ਦਾ ਅਠਾਈ।
ਚਲੋ ਚਲੋ। ਔਰ ਆਏ ਜੀ ਆਪ, ਆਓ ਜੀ ਆਓ। ਆਪਣਾ ਸਾਥੀ ਇੰਦਰਜੀਤ ਜੀ ਆਏ ਨੇ, ਆਓ ਜੀ ਆਓ ਇੰਦਰਜੀਤ ਜੀ।
ਹੱਥ ਦੇ ਨਾਲ ਪਾ ਦੇ। ਸਰਦਾਰ ਜੀ ਆ ਜਾਓ।
ਹਰ ਹਰ ਸਾਥੀ ਇਸ 'ਚ ਆਪਣਾ ਅੱਜ ਯੋਗਦਾਨ ਸਭ ਦੇ ਵਿੱਚ ਬਹੁਤ ਹੀ ਐਂਥੂਸੀਆਜ਼ਮ। ਮਨੀਸ਼ ਸੇਠ ਜੋ ਸਾਡੇ ਚੇਅਰਮੈਨ ਨੇ coordination committee, Kirpal Singh vice chairman coordination committee, ਉਹਨਾਂ ਦੀ ਅਗਵਾਈ ਹੇਠ ਬਹੁਤ ਹੀ ਐਂਥੂਸੀਆਜ਼ਮ ਦਿਖ ਰਿਹਾ ਹੈਗਾ। ਸੀਐਚਡੀ ਮੈਡਮ ਮਿਸਿਸ ਹਰਪ੍ਰੀਤ ਹਰਪ੍ਰੀਤ ਕੌਰ ਹਰਪ੍ਰੀਤ ਕੌਰ ਮੈਡਮ
ਮਿੱਟੀ ਪਾ ਵਿੱਚ ਵੀ। ਆ ਲਓ।
ਸਾਰੇ
ਇਹ ਆਪਣੇ ਹੱਥਾਂ ਨਾਲ ਪੌਦਾ ਰੋਪਣ ਕਰ ਰਹੇ ਨੇ।
ਸਾਰੇ ਅਮਰੂਦ
ਕੋਈ ਬਾਤ ਨਹੀਂ, ਇਹ ਲਾਈਨ ਹੀ ਅਮਰੂਦ ਦੀ ਲਗਾਈ ਹੈ ਬੇਟਾ, ਕੋਈ ਚੱਕਰ ਨਹੀਂ। ਪ੍ਰੀਤ ਕੌਰ ਜੀ ਸੀਐਚਡੀ ਸਾਡੇ ਸਰਕਲ ਦੇ ਆਪਣੇ ਸ਼ੁਭ ਹੱਥਾਂ ਦੇ ਨਾਲ ਪੌਦਾ ਰੋਪਣ ਕਰ ਰਹੇ ਨੇ ਔਰ ਇਹਨਾਂ ਨੂੰ ਬਹੁਤ ਸ਼ੌਂਕ ਹੈ, ਇਹਨਾਂ ਨੇ ਆਪਣੇ ਘਰ ਦੇ ਵਿੱਚ ਵੀ ਬੜੇ ਅੱਛੇ ਪੌਦੇ ਲਗਾਏ ਹੋਏ ਨੇ ਜੋ ਦੱਸ ਰਹੇ ਨੇ ਸਾਥੀ। ਤੋ ਇਹ ਸਭ ਨੂੰ ਆਪਣੇ ਪੌਦਿਆਂ ਨਾਲ ਪਿਆਰ ਕਰਨਾ ਚਾਹੀਦਾ ਹੈਗਾ। Thank you ma'am, thank you so much. ਆਓ ਜੀ ਆਓ ਸ਼ੈਲੀ ਸਾਹਿਬ।
ਲੱਗ ਗਿਆ, ਲੱਗ ਗਿਆ। ਚਲੋ ਠੀਕ ਹੈ ਜੀ, ਮੈਨੂੰ ਹੁਣ ਇਜਾਜ਼ਤ।
ਇਹ ਮੋਰਿੰਗਾ ਉਹ ਦੇਖਿਓ, ਉਹ ਮੋਰਿੰਗਾ।
ਇਹ ਮੋਰਿੰਗਾ ਬਹੁਤ ਯੂਜ਼ਫੁਲ ਪੌਦਾ ਹੈ। ਆਓ ਜੀ ਮਾਧੋਪੁਰ ਜੀ, ਆ ਜਾਓ।
ਆ ਦਿਓ ਲੰਬਾ ਯਾਰ।
ਉਹ ਵੀ ਦਿਖਾ ਦਿਓ।
ਸਰਕਾਰੀ ਬੰਦੇ ਸਾਰੇ ਨਾਲ ਜੋੜੋ।
ਹਾਂ ਹਾਂ, ਬਲਦੇਵ ਜੀ ਦਾ ਲਾਓ ਨਾ।
ਇਸ ਤੋਂ ਇਲਾਵਾ ਉਹ ਜਿਹੜਾ
ਇਹ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਪੌਦਾ ਲਗਾਇਆ, ਕੀ ਕਹਿਣਾ ਚਾਹੁੰਦੇ ਜੀ?
ਸਰ, ਮੈਂ ਤਾਂ ਇਹੀ ਕਹੂੰਗੀ ਸਾਰਿਆਂ ਨੂੰ ਕਿ ਜਿਹੜੇ ਪੌਦੇ ਆ ਲਗਾਉਣੇ ਚਾਹੀਦੇ। ਆਪਣਾ ਇਨਵਾਇਰਮੈਂਟ ਜਿਹੜਾ ਹੈ ਪੌਦਿਆਂ ਦੇ ਨਾਲ ਹੀ ਵਧੀਆ ਰਹਿਣਾ ਹੈ। ਜਿਹੜੀ ਆਪਾਂ ਨੂੰ ਆਕਸੀਜਨ ਮਿਲਦੀ ਹੈ ਅਤੇ ਜਿਹੜਾ ਆਪਣਾ ਹਿਊਮਨ ਲਈ ਬਹੁਤ ਜ਼ਰੂਰੀ ਹੈ।
ਕੀ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਸਰ, ਮੈਂ ਤਾਂ ਇਹ ਸੰਦੇਸ਼ ਦਊਂਗੀ ਕਿ ਜਿਹੜੇ ਪੌਦੇ ਆ ਹਰ ਇੱਕ ਨੂੰ ਲਗਾਉਣੇ ਵੀ ਚਾਹੀਦੇ ਅਤੇ ਨਾਲ ਉਹਨਾਂ ਦੀ ਦੇਖਭਾਲ ਵੀ ਕਰਨੀ ਬਹੁਤ ਜ਼ਰੂਰੀ ਹੈ।
ਆਪ ਸਾਡੇ ਨਾਲ ਅਹ, ਜ਼ਿਲ੍ਹਾ ਪ੍ਰਧਾਨ ਖੜੇ ਹਨ, ਉਹਨਾਂ ਕੀ ਆ ਪੌਦਾ ਲਗਾਇਆ ਸਾਹਿਬ ਜੀ, ਕੀ ਸੰਦੇਸ਼ ਤੋਂ?
ਮੇਰਾ ਸੰਦੇਸ਼ ਇਹ ਹੈ, ਜਿਸ ਤਰ੍ਹਾਂ ਇੱਕ ਪਰਿਵਾਰ ਦੇ ਵਿੱਚ ਮੀਆਂ ਬੀਬੀ ਔਰ ਦੋ ਬੱਚੇ ਹੁੰਦੇ ਨੇ, ਉਸ ਪਰਿਵਾਰ 'ਚ ਇੱਕ ਪੌਦਾ ਲਗਾ ਕੇ ਉਹਨੂੰ ਤੀਜਾ ਬੱਚਾ ਸਮਝਿਆ ਜਾਵੇ। ਜਦੋਂ ਘਰ ਦਾ ਮਾਲਿਕ ਆਵੇ, ਉਹ ਪੁੱਛੇ ਕਿ ਇਹਨਾਂ ਬੱਚਿਆਂ ਨੇ ਖਾਣਾ ਖਾਧਾ ਹੈ, ਤੇ ਨਾਲ ਇਹ ਵੀ ਚਿੰਤਾ ਕਰੇ ਵੀ ਇਸ ਪੌਦੇ ਨੂੰ ਪਾਣੀ ਲਗਾਇਆ ਗਿਆ ਕਿ ਨਹੀਂ ਲਗਾਇਆ ਗਿਆ। ਇਸੇ ਤਰ੍ਹਾਂ ਸਕੂਲ ਦੇ ਵਿੱਚ ਜਿੱਥੇ ਚਾਰ ਪੰਜ ਸੌ ਬੱਚੇ ਪੜ੍ਹਦੇ ਨੇ, ਟੀਚਰ ਸਾਹਿਬਾਨ ਇੱਕ ਇੱਕ ਪੌਦਾ ਇੱਕ ਇੱਕ ਟੀਚਰ ਕੋਲ ਲਗਵਾਉਣ, ਜਿੰਨੀ ਕੋਈ ਜਗ੍ਹਾ ਹੈਗੀ ਉੱਥੇ, ਔਰ ਉਹਨਾਂ ਨੂੰ ਓਨ ਕਰਾਉਣ ਔਰ ਉਹ ਉਸ ਬੱਚੇ ਦੀ ਡਿਊਟੀ ਲਗਾਉਣ ਵੀ ਤੂੰ ਇਹਨੂੰ ਰੋਜ਼ ਪਾਣੀ ਪਾਉਣਾ। ਉਹਦੇ ਨਾਲ ਉਹਦੀ ਅਟੈਚਮੈਂਟ ਵੱਧ ਜਾਏਗੀ, ਇਮੋਸ਼ਨਲ ਜਿਹੜਾ ਹੈ ਉਹ ਹੋ ਜਾਏਗਾ ਔਰ ਉਹਨੂੰ ਉਹਦੇ ਫਾਇਦੇ ਦੱਸਣੇ ਚਾਹੀਦੇ ਹੈ। ਅਸੀਂ ਲੋਕ ਜਿਹੜੇ ਨਾ ਏਕ ਪੇੜ ਦੇਸ਼ ਦੇ ਨਾਮ 'ਚ ਜ਼ਿਆਦਾਤਰ ਅਸੀਂ ਪ੍ਰੋਜੈਕਟ ਜਿਹੜਾ ਕਰਨਾ ਸਕੂਲਾਂ 'ਚ ਜ਼ਿਆਦਾ ਪਸੰਦ ਕਰਦੇ ਹਾਂ। ਮੈਂ ਖੁਦ ਜਲੰਧਰ ਦੇ ਲਗਭਗ ਪੈਂਤੀ ਸਕੂਲਾਂ 'ਚ ਪੌਦੇ ਲਗਾ ਚੁੱਕਾ ਹਾਂ ਔਰ ਉੱਥੇ ਅਸੀਂ ਬੱਚਿਆਂ ਨੂੰ ਅੱਗੇ ਕਰਕੇ ਇਹੀ ਸੰਦੇਸ਼ ਦਿੰਦੇ ਹਾਂ, ਕਿਉਂਕਿ ਕੱਲ੍ਹ ਦਾ ਆਉਣ ਵਾਲਾ ਸਮਾਂ, ਆਉਣ ਵਾਲਾ ਭਾਰਤ, ਆਉਣ ਵਾਲਾ ਦੇਸ਼, ਆਉਣ ਵਾਲਾ ਪੰਜਾਬ, ਇਹ ਬੱਚੇ ਹੀ ਨੇ ਸਾਡੇ। ਤਾਂ ਅਸੀਂ ਤਾਂ ਪਤਾ ਨਹੀਂ ਕਦੋਂ ਕਿ ਪਰਮਾਤਮਾ ਨੇ ਸਾਨੂੰ ਇੱਕ ਜਨਰੇਸ਼ਨ ਹੈਗੀ ਉਹ ਖਤਮ ਹੋ ਜਾਣੀ ਹੈ। ਨਵੀਂ ਜਨਰੇਸ਼ਨ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਬਹੁਤ ਖੁਸ਼ ਰਹਿਣਾ, ਆਪਣਾ ਬਿਮਾਰੀਆਂ ਤੋਂ ਮੁਕਤ ਹੋਣਾ, ਤੇ ਪੌਦੇ ਲਗਾਓ। ਇਹੀ ਮੇਰਾ।
ਹਾਂਜੀ, ਲੈ ਆਓ ਇੱਕ ਕਪੂਰ ਸਾਹਿਬ ਜੋ ਇੱਕ ਇੰਜੀਨੀਅਰ ਸਾਹਿਬ ਹਨ, ਉਹਨਾਂ ਨਾਲ ਗੱਲਬਾਤ ਕਰੀਏ। ਇਹਨਾਂ ਦੀ ਆਪਣੀ ਸੰਸਥਾ ਧੰਨਵਾਦ ਕਰਨਗੇ ਵੀ ਕੇ ਕਪੂਰ ਸਾਹਿਬ। ਕਿਰਪਾ ਜੀ, ਆ ਜਾਓ। ਮੈਂ ਨਾ ਇਸ ਵੇਲੇ ਇਹ ਇੱਕ
ਸੇਠ ਸਾਹਿਬ, ਸੇਠ ਸਾਹਿਬ, ਆ ਜਾਓ ਜਰਾ ਇੱਕ ਮਿੰਟ।
ਠੀਕ ਹੈ ਦੇ ਪੌਦੇ ਲਗਾਏ ਹਨ, ਕੀ ਕਹਿਣਾ ਚਾਹੁੰਦੇ?
ਮੈਂ ਧੰਨਵਾਦ ਕਰਦਾ ਇੱਕ ਵਾਰ ਫਿਰ ਤੋਂ ਕੋਆਰਡੀਨੇਸ਼ਨ ਕਮੇਟੀ ਦੇ chairman engineer Manish Seth, vice chairman Kirpal Singh ji ਔਰ ਸਾਰੇ ਆਫੀਸਰਸ ਔਰ EMPLOYEES ਨੂੰ, ਇਹਨਾਂ ਨੇ ਇਸ ਅੱਜ ਉਹ ਪੌਦਾ ਰੋਪਣ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਕੀਤਾ। ਅਸੀਂ ਇਹਨਾਂ ਤੋਂ ਅੱਗੋਂ ਵੀ ਤਵੱਕੋ ਕਰਦੇ ਹਾਂ ਕਿ ਇਹਨਾਂ ਪੌਦਿਆਂ ਨੂੰ ਵੀ ਪਾਲਣਗੇ ਔਰ ਅੱਗੇ ਹੋਰ ਵੀ ਜਿਹੜੇ ਇਹਨਾਂ ਦੇ ਧਿਆਨ ਦੇ ਵਿੱਚ ਕੋਈ ਜਗ੍ਹਾਵਾਂ ਮਿਲਦੀਆਂ ਹੈਗੀਆਂ, ਉੱਥੇ ਸਾਡੀ ਸੰਸਥਾ ਏਕ ਪੇੜ ਦੇਸ਼ ਕੇ ਨਾਮ ਸਮਿਤੀ ਜਲੰਧਰ ਨੂੰ ਸੇਵਾ ਦਾ ਮੌਕਾ ਦੇਣਗੇ ਔਰ ਅਸੀਂ ਰਲ ਮਿਲ ਕੇ ਸਾਰੇ ਜਲੰਧਰ ਨੂੰ, ਸਾਰੇ ਪੰਜਾਬ ਨੂੰ, ਸਾਰੇ ਭਾਰਤ ਨੂੰ ਔਰ ਸਾਰੀ ਦੁਨੀਆ ਨੂੰ ਹਰਾ ਭਰਾ ਕਰਨ ਦੀ ਕੋਸ਼ਿਸ਼ ਕਰੀਏ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
ਇਹ ਸਨ ਜੀ ਕੇ ਕਪੂਰ, ਇਹ ਫਿਰ ਦੇਸ਼ ਕੇ ਨਾਲ ਇਹ Avtar Singh Madhu YouTube channel ਦਾ, ਇਸ ਸੰਸਥਾ ਦਾ ਬਹੁਤ ਧੰਨਵਾਦ, ਜੋ ਇੱਕ ਵੀ ਪੌਦੇ ਲਗਾਏ ਹਨ ਇਹਦੀ ਰੱਖਿਆ ਕਰਨ ਵਾਸਤੇ, ਜੋ ਇਹਨਾਂ ਧੰਨਵਾਦ ਕੀਤਾ ਹੈ, ਆਪ ਸਾਰਿਆਂ ਧੰਨਵਾਦ ਕੀਤਾ ਹੈ। Avtar Singh Madhu YouTube channel ਨੂੰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿ ਕੁਮਾਰ।
ਅੱਛਾ।
Avtar Singh Madhu YouTube channel ਤੋਂ ਇਸ ਵੇਲੇ ਸਹਿਯੋਗੀ Sanjay Kumar Sharma ji, cameraman Avtar Singh Madhopur YouTube channel ਦੇ। ਅੱਜ ਇੱਕ ਪੇੜ ਦੇਸ਼ ਕੇ ਨਾਮ ਪਰ ਮੀਟਿੰਗ ਪੀਡਬਲਯੂਡੀ ਰੈਸਟ ਹਾਊਸ ਜਲੰਧਰ ਵਿਖੇ ਹੋਈ, ਜਿਸ ਵਿੱਚ ਡੀ ਕੇ ਕਪੂਰ ਅਤੇ ਸਭ ਮਹਿਮਾਨਾਂ ਦਾ ਧੰਨਵਾਦ ਕੀਤਾ। ਇਹ ਕਪੂਰ ਦੀਆਂ ਆਈਆਂ ਦੇ ਪੌਦੇ ਲਗਾਏ ਹਨ ਤਾਂ ਆਕਸੀਜਨ ਵਾਸਤੇ ਜਾਂ ਦੇ ਇਨਸਾਨ ਵਾਸਤੇ। ਮੈਂ ਮੇਰੇ ਨਾਲ ਸਾਥ ਦਿੱਤਾ ਬੀ ਕੇ ਕਪੂਰ ਸਾਹਿਬ ਅਤੇ ਜੋ ਆਈਆਂ ਸੰਗਤ ਧੰਨਵਾਦ ਕੀਤਾ ਸੰਸਥਾ ਵੱਲੋਂ। ਮੇਰੇ ਵੀ ਨਾਲ ਕੈਮਰਾ ਸਹਿਯੋਗੀ ਸਿੰਘ ਸ਼ਰਮਾ ਜੀ। ਜੇ ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।